ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਇੱਕ ਛੋਟਾ ਜਿਹਾ ਬਲੌਗ ਲੈ ਕੇ ਆਏ ਹਾਂ ਤੇ ਇਹਨਾਂ 'ਚੋਂ ਤੁਹਾਨੂੰ ਦਿਖਾਵਾਂਗੇ ਕਿਵੇਂ ਆਹ ਸਕਰੀਨ, ਪਹਿਲਾਂ ਸਕਰੀਨ ਚੈੱਕ ਕਰੋ, 3D photo ਆ, ਕਲੈਰਿਟੀ ਚੈੱਕ ਕਰੋ, ਇਹ ਜਗਦੀ ਫੋਟੋ ਸਾਰੀ। ਇਹ ਵੀਰੇ ਹੁਣਾਂ ਨੇ ਇੰਗਲੈਂਡ ਦਾ ਕਹਿੰਦੇ ਸੀ ਵੀ ਸਾਨੂੰ USA ਦਾ ਬਣਾ ਕੇ ਝੰਡਾ ਲਾ ਦਿਓ ਐਵੇਂ। ਆਪਾਂ ਤੁਸੀਂ ਜਿਹੜੀ ਚੀਜ਼ ਭੇਜੋਗੇ ਉਹ ਚੀਜ਼ ਅਸੀਂ ਰੈਡੀ ਕਰ ਦਿੰਦੇ ਹਾਂ। ਇਹ 'ਚ ਆਹ ਇੱਕ ਥੱਲੇ ਵੂਫਰ ਪਾਇਆ ਆਪਣਾ, ਇਹ ਵੂਫਰ ਸਪੈਸ਼ਲ ਆ, ਇਹ 18 ਇੰਚ ਵੂਫਰ ਕਹਿ ਦਿੰਦੇ ਇਹਨੂੰ। ਨਵੀਂ ਫੋਮ 'ਚ ਆਇਆ, ਇਹ ਨਵੀਂ ਫੋਮ 'ਚ ਬਣਾਇਆ ਵਾ। 16 ਇੰਚ ਤਿੰਨ ਵੂਫਰ ਤੇ ਟੋਟਲ 11 ਸਪੀਕਰ ਹੈ ਜੀ ਇਹਦੇ 'ਚ। ਤੇ ਬੈਕ ਸਾਈਡ ਤੇ ਫੋਟੋ ਲਾ ਕੇ ਤੇ ਆਹ ਵੀਰੇ ਹੁਣਾਂ ਦਾ ਸਿਸਟਮ ਆ। ਵੀਰੇ ਹੁਣੇ ਕਹਿੰਦੇ ਠੀਕ ਆ, ਓਕੇ ਆ ਬਿਲਕੁਲ। ਮੈਂ ਚੈੱਕ ਕਰਾ ਕੇ ਤੇ ਉਸ ਤੋਂ ਬਾਅਦ ਤੁਹਾਨੂੰ ਇਹਦੀ ਥੱਲੜੇ ਵੂਫਰ ਦੀ ਬੇਸ ਚੈੱਕ ਕਰਾਉਣਾ ਮਾੜਾ ਜਿਹਾ, ਤੁਸੀਂ ਧਿਆਨ ਨਾਲ ਦੇਖੋ ਵੂਫਰ ਕਰਦਾ ਕੀ ਹੈ। ਇਹ ਵੂਫਰ 'ਚ ਪਾਵਰ ਬਹੁਤ ਜ਼ਿਆਦਾ ਘੈਂਟ ਘੈਂਟ ਆ ਤੇ ਉਨੀ ਘੈਂਟ ਹੀ ਇਹਦੀ ਬੇਸ ਆ, ਪੂਰੀ ਧਾਕੜ ਐਟਮ ਆ। ਆਹ ਸੁਣੋ ਇਹਦੀ ਬੇਸ, ਬਾਅਦ ਜਦ ਚੈੱਕ ਕਰਨੀ ਹੁੰਦੀ ਆਪਣੇ ਇੰਸਟਾਗ੍ਰਾਮ 'ਤੇ ਮੇਰੀ ਫੁੱਲ ਵੀਡੀਓ ਪਾਈ ਹੋਈ ਹੈ। ਤੇ ਹੁਣ ਤੁਹਾਨੂੰ ਇਹਦੇ ਨਾਲ ਨਾਲ ਆਪਾਂ ਇੱਕ ਜਿਹੜਾ ਕੱਲ੍ਹ ਸਿਸਟਮ ਲਾਇਆ ਉਹ ਵੀ ਵਿੱਚ ਪਾ ਕੇ ਤੁਹਾਨੂੰ ਦਿਖਾਉਣਾ ਪਿਆ। ਨਿੱਕਾ ਜਿਹਾ ਬਲੌਗ ਉਹਦਾ ਵੀ ਬਣਾਇਆ ਆਪਾਂ, ਠੀਕ ਹੈ ਜੀ। ਉਹ ਚੈੱਕ ਕਰੋ ਤੁਸੀਂ ਹੁਣ ਕਿਵੇਂ ਲੱਗਿਆ। ਤੇ ਵੀਰੇ ਹੁਣਾਂ ਦਾ ਹੋ ਗਿਆ ਸਿਲੈਕਟ। ਤੇ ਅੱਰਜਨ ਵਾਲੇ ਵੀਰੇ ਹੁਣ ਆਈ ਹੋਏ ਆ, ਇੱਕ ਆਪਣੇ ਕੋਲ ਨੋਵੋ ਅੱਰਜਨ ਖੜਾ 4x4, ਇੱਕ ਉਹਦੇ ਆਪਾਂ ਸਿਸਟਮ ਲਾਉਣਾ ਸੀ ਗੋਲ, ਤੇ ਗੋਲ ਉਹਦੇ ਹੁੱਡ ਦੇ ਵਿੱਚ ਉਹ ਟੱਕ ਜੇ ਹੋਣ ਕਾਰਨ ਫਿਰ ਆਪਾਂ ਨੂੰ ਥੋੜ੍ਹੀ ਜਿਹੀ ਦਿੱਕਤ ਆਉਂਦੀ ਸੀ, ਪੇਟੀ ਛੋਟੀ ਲੱਗਦੀ ਸੀ। ਵੀਰਾ ਕਹਿੰਦਾ ਫਿਰ ਐਂ ਕਰਦੇ ਆਪਾਂ ਬਾਹਰ ਹੀ ਲਾ ਦਿੰਦੇ ਹਾਂ। ਤੇ ਜਿਹੜਾ ਆਪਾਂ 12 ਇੰਚੀ ਤਿੰਨ ਵੂਫਰ ਵਾਲਾ ਡੈਕ ਬਣਾਇਆ ਹੋਇਆ ਵਾ, ਉਹ ਬਹੁਤ ਘੈਂਟ ਚੀਜ਼ ਆ। ਤਿੰਨ ਵੂਫਰ ਆ 12 ਇੰਚੀ ਫਰੰਟ 'ਤੇ, ਤੇ ਚਾਰ ਚਾਰ ਸਾਈਡਾਂ 'ਤੇ, ਦੋ ਥੱਲੇ, ਦੋ ਦੋ ਫਰੰਟ 'ਤੇ, ਉਹਦੇ 12 ਸਪੀਕਰ ਆ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਉਹ ਚੀਜ਼ ਦੀ ਡਿਮਾਂਡ ਬਹੁਤ ਜ਼ਿਆਦਾ ਆ, ਸਾਡੇ ਤੋਂ ਪੂਰੇ ਨਹੀਂ ਹੁੰਦੇ ਡੈਕ। ਤੇ ਉਹੀ ਡੈਕ ਫਿਰ ਵੀਰੇ ਉਹਨਾਂ ਨੇ ਸਿਲੈਕਟ ਕਰ ਲਿਆ ਕਿਉਂਕਿ ਟਰੈਕਟਰ ਜ਼ਿਆਦਾ ਵੱਡਾ ਸੀ। ਟਰੈਕਟਰ ਜ਼ਿਆਦਾ ਵੱਡਾ ਹੋਣ ਕਾਰਨ ਫਿਰ ਪੇਟੀ ਵੀ ਉੱਡੀ ਹੋਈ ਲੱਗਣੀ ਸੀ। ਮੈਂ ਕਿਹਾ ਪਹਿਲਾਂ ਵੀਰੇ ਉਹਨਾਂ ਨੂੰ ਚੈੱਕ ਕਰਾ ਕੇ ਤੇ ਬਾਅਦ ਚੈੱਕ ਕਰਾ ਦਈਏ, ਉਸ ਤੋਂ ਬਾਅਦ ਫਿਰ ਆਪਾਂ ਅੱਰਜਨ 'ਤੇ ਆ ਜਾਂਗੇ। ਅੱਰਜਨ ਦੀ ਕਿਉਂਕਿ ਲੁੱਕ, ਕਿਉਂ ਟਰੈਕਟਰ ਬਹੁਤ ਬਹੁਤ ਜ਼ਿਆਦਾ ਵੱਡਾ ਟਰੈਕਟਰ, ਬਹੁਤ ਘੈਂਟ ਚੀਜ਼ ਆ। ਫਿਰ ਇਹਦੇ 'ਤੇ ਡੈਕਾ ਦੇਖ ਲਓ, ਆਹ ਫਿੱਟ ਕਰਨ ਲੱਗੇ ਬੰਦੇ ਸਾਡੇ। ਤੇ ਪਹਿਲਾਂ ਜਾਲੀਆਂ ਤੋਂ ਬਿਨਾਂ ਵੂਫਰ ਆ ਇਹ, ਇਹਨਾਂ 'ਤੇ ਜਾਲੀਆਂ ਨਹੀਂ ਲੱਗਦੀਆਂ ਕਿਉਂਕਿ ਵੂਫਰ ਬੜੇ ਘੈਂਟ ਆ। ਤੇ ਵੂਫਰ ਆਪਾਂ ਇਸ ਵਾਰ ਨਵੇਂ ਬਣਵਾਏ ਆ। ਤੇ ਜਿੰਨੇ ਵੀ ਇਸ ਵਾਰ ਵੂਫਰ ਲੱਗ ਰਹੇ ਫਰੰਟ 'ਤੇ, ਫਰੰਟ ਵਾਲੀਆਂ ਪੇਟੀਆਂ ਆਪਣੇ ਕੋਲ 4-5 ਹੋਰ ਆ। ਤੇ ਆਪਣੇ ਕੋਲ ਟਰੈਕਟਰ ਦੋ ਵਜੇ, ਇੱਕ ਇਹ ਖੜਾ ਵਾ ਤੇ ਦੋ ਟਰੈਕਟਰ ਹੋਰ ਖੜੇ ਆ। ਤੁਹਾਨੂੰ ਮੈਂ ਉਹਨਾਂ ਦਾ ਵੀ ਨਾਲ ਨਾਲ ਬਲੌਗ ਬਣਾ ਕੇ ਦਿਖਾਊਂਗਾ। ਤੇ ਜਿਹੜਾ ਹੁਣ ਇਹ ਅੱਜ ਫਿੱਟ ਹੋ ਕੇ ਫਾਈਨਲ ਹੋ ਜਾਊਗਾ। ਇਸ ਤੋਂ ਬਾਅਦ ਤੁਹਾਨੂੰ ਕੱਲ੍ਹ ਨੂੰ ਆਊਗਾ ਉਹਦਾ 855 ਫੁੱਲ ਮੋਡੀਫਾਈ ਕਰਨਾ ਉਹ। ਉਹਨਾਂ ਦਾ ਬੰਪਰ ਵਗੈਰੇ ਤੋਂ ਲੈ ਕੇ ਤਾਂ ਸੀਲਿੰਗ ਛਤਰੀ, ਉਹਦਾ ਹੁੱਡ 1 ਫੁੱਟ ਚੁਕਾਇਆ ਵਾ, ਉਹ 'ਚ ਵੀ ਡੈਕ ਵੱਡਾ ਹੀ ਲਾਉਣਾ ਮੈਂ, ਉਹ ਵੀ ਤੁਹਾਨੂੰ ਚੈੱਕ ਕਰਾਵਾਂਗੇ ਕੱਲ੍ਹ ਨੂੰ। ਤੇ ਇਹਦੀ ਆਵਾਜ਼ ਵੂਜ ਚੈੱਕ ਕਰਿਓ ਤੇ ਆਹ ਫੋਟੋ ਬਣਾ ਦਿਓ। ਜਦੋਂ ਨੂੰ ਮੈਂ ਕਿਹਾ ਫਿੱਟ ਹੋ ਗਿਆ ਤਾਂ ਆਪਾਂ ਫੋਟੋ ਬਣਾ ਦਿੰਦੇ ਹਾਂ। ਆਹ ਫੋਟੋ ਚੈੱਕ ਕਰੋ ਵੀਰੇ ਉਹਨਾਂ ਨੇ ਕਿੰਨੀ ਸੋਹਣੀ ਬਣਾਈ। ਦੇਖੋ ਖਾਲਸਾ ਰਾਜ ਦੀ ਫੋਟੋ ਆ, ਪੁਰਾਣਾ ਓਲਡ ਪੰਜਾਬ ਆ। ਤੇ ਇਹਦੇ ਵਿੱਚ ਚੈੱਕ ਕਰੋ ਕਿੰਨੀ ਫੋਟੋ ਦੀ ਕਲੈਰਿਟੀ, ਤੁਸੀਂ ਦੱਸੋਗੇ ਵਾਕਈ ਚੀਜ਼ ਆ।
ਵੀਰੇ ਹੁਣੇ ਵੀ ਖੁਸ਼ ਹੋ ਗਏ। ਵੀਰੇ ਕਹਿੰਦੇ ਯਾਰ ਅਸੀਂ ਤਾਂ ਸੋਚਿਆ ਹੀ ਨਹੀਂ ਸੀ ਵੀ ਇੰਨੀ ਘੈਂਟ ਫੋਟੋ ਬਣ ਜੂਗੀ। ਮੈਂ ਵੀਰੇ ਯਾਰ ਫੇਰ ਸੋਚਣਾ ਤਾਂ ਗੱਲ ਹੀ ਛੱਡ ਦਿਓ ਯਾਰ, ਆਪਾਂ ਬਾਬੇ ਵੀ ਨੇ ਚੱਬ ਕੱਢ ਦਈਦੇ ਕੰਮ ਦੇ ਤਾਂ ਚੱਬ ਕੱਢ ਦਈਦੇ। ਤੇ ਕੰਪਨੀ ਕੁੰਪਨੀ ਵਾਲਾ ਸਮਾਨ ਤਾਂ ਆਪਣੇ ਮੂਹਰੇ ਕੁਛ ਚੀਜ਼ ਹੀ ਨਹੀਂ ਉਹ ਚੀਜ਼ਾਂ ਤਾਂ ਵੀਰੇ। ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ ਬਥੇਰੀ ਵਾਰੀ ਕਿਹਾ, ਬਸ ਜਦੋਂ ਬਲੌਗ ਬਲੂਗ 'ਚ ਕੋਈ ਪੁਰਾਣੇ ਜਾਂ ਜਿਹੜੇ ਲਾਉਂਦੇ ਆ ਆਪਣੇ ਕੰਪਨੀ ਕੁੰਪਨੀ ਵਾਲਾ ਸਮਾਨ, ਉਹ ਤਾਂ ਮੈਨੂੰ ਘੰਟਾ ਤੁਸੀਂ ਫੋਨ ਲਾ ਲਿਆ ਕਰੋ ਸਮਾਨ ਲਿਆ ਕੇ, ਅਤੇ ਮੇਰੇ ਤੋਂ 10 ਮਿੰਟਾਂ 'ਚ ਤਾਰਾਂ ਸਮਝ ਲਿਓ, ਉਹ 'ਚ ਕੋਈ ਵੱਡਾ ਕੰਮ ਨਹੀਂ ਹੁੰਦਾ। ਜਦੋਂ ਮਰਜ਼ੀ ਬਣਾ ਲਓ ਘਰੇ ਬਹਿ ਕੇ। ਉਹ 'ਚ ਕੀ ਐਂਪ ਹੀ ਆ ਲਾਉਣਾ, ਐਂਪ ਨੂੰ ਕਰੰਟ ਦੇਣਾ ਅਤੇ ਉਹ 'ਤੇ ਵੂਫਰ ਲਾ ਦੇਣੇ, ਸੀਡੀ ਜੀ 'ਤੇ ਸਪੀਕਰ ਲਾ ਦੇਣੇ, ਲੀਡ ਲਾ ਕੇ ਚਲੋ ਜੀ ਰੈਡੀ ਹੈ। ਉਹਦੇ 'ਚੋਂ ਕੀ ਹੈ? ਕੁਛ ਵੀ ਨਹੀਂ। ਅਤੇ ਤੁਸੀਂ ਆਹ ਜਿਹੜੀ ਚੀਜ਼ ਆਪਾਂ ਬਣਾਉਂਦੇ ਹਾਂ, ਇਹ ਚੀਜ਼ ਨਹੀਂ ਬਣ ਸਕਦੀ ਬਾਈ ਜੀ, ਨਾ ਹੀ ਮਿਲਣੀ ਬਾਹਰੋਂ, ਨਾ ਹੀ ਬਣਾ ਦੇਣਾ। ਲੁੱਕ ਦੀ ਕਾਪੀ ਜ਼ਰੂਰ ਹੋ ਜੂ, ਪਰ ਆਪਣੇ ਮਟੀਰੀਅਲ ਦੀ ਕਾਪੀ ਨਹੀਂ, ਕਿਉਂਕਿ ਸਾਡਾ ਜਿਹੜਾ ਸਿਸਟਮ ਆ ਨਾ, ਅਸੀਂ ਬਹੁਤ ਲੋਕਾਂ ਤੋਂ ਅਲੱਗ ਚੱਲਦੇ ਹਾਂ। ਨਾ ਹੀ ਆਪਾਂ ਕਿਸੇ ਦੇ ਵੱਲ ਧਿਆਨ ਦੇਈਦਾ ਵੀ ਕੌਣ ਕੀ ਕਰਦਾ ਕੀ ਨਹੀਂ ਕਰਦਾ, ਕਿਉਂਕਿ ਤੁਹਾਨੂੰ ਪਤਾ ਹੀ ਅੱਜ ਮੈਨੂੰ ਲੱਗਦਾ ਬਹੁਤਾ ਨਹੀਂ ਤਾਂ ਸਾਡੇ ਏਰੀਏ 'ਚ 50 ਦੁਕਾਨਾਂ ਹੋਣਗੀਆਂ, ਅਤੇ ਪਰ ਆਪਾਂ ਅੱਜ ਤੱਕ ਨਹੀਂ ਕਿਸੇ ਨੂੰ ਜਾਣਦੇ ਵੀ ਹਾਂ ਯਾਰ ਕੌਣ ਕੀ ਕੰਮ ਕਰਦਾ। ਨਾ ਹੀ ਆਪਣੇ ਕੋਲ ਇੰਨਾ ਸਮਾਂ ਹੁੰਦਾ, ਨਾ ਹੀ ਕਿਤੇ ਆਪਾਂ ਧਿਆਨ ਦਿੱਤਾ ਵੀ ਕੌਣ ਕੀ ਲਾਈ ਜਾਂਦਾ, ਕਿਵੇਂ ਕਰੀ ਜਾਂਦਾ। I don't like this, ਅਸੀਂ ਧਿਆਨ ਦਈਦਾ। ਫਿਰ ਆਹ ਦੇਖੋ ਜੀ, ਫੋਟੋ ਦੇਖੋ, ਫੋਟੋ ਇੰਨੀ ਘੈਂਟ ਬਣੀ ਹੈ ਨਾ। ਫੋਟੋ ਵਗੈਰਾ ਆਪਾਂ ਸਾਰਾ ਕੁਛ ਆਪ ਬਣਾਈਦਾ ਅਤੇ ਐਂ ਹੁੰਦਾ ਜੀ ਸੰਤੁਸ਼ਟੀ ਜਿਹੀ ਹੋ ਜਾਂਦੀ ਜਦੋਂ ਆਪ ਚੀਜ਼ ਬਣਾਈ ਦੀ ਹੈ, ਗੱਲ ਹੋਰ ਕੁਛ ਨਹੀਂ। ਹੁਣ ਤੁਹਾਨੂੰ ਇਹਨੂੰ ਪਿਛਲੇ ਪਾਸੇ ਲਾ ਕੇ ਉਹ ਦਿਖਾਉਂਦੇ ਹਾਂ ਅਤੇ ਵੀਰੇ ਉਹਨਾਂ ਨੂੰ ਚੈੱਕ ਕਰਾਉਂਦੇ ਆਵਾਜ਼, ਅਤੇ ਬਾਈ ਹੁਣੇ ਖੁਸ਼ ਹੀ ਹੋਈ ਜਾਂਦੇ। ਜਿਵੇਂ ਜਿਵੇਂ ਚੀਜ਼ ਤਿਆਰ ਹੋਈ ਜਾਂਦੀ ਹੈ ਉਵੇਂ ਉਵੇਂ ਸਵਾਦ ਹੀ ਆਈ ਜਾਂਦਾ ਬਾਈ ਕਹਿੰਦੇ। ਉਹ ਟਰੈਕਟਰ ਜ਼ਿਆਦਾ ਵੱਡਾ ਕਰਕੇ ਫਿਰ ਪੇਟੀ ਆਪਾਂ ਨੂੰ ਵੀਰੇ ਫਰੰਟ ਵਾਲੇ ਤਿੰਨ ਲਾਉਣੀ ਪਈ, ਛੋਟੀ ਪੇਟੀ ਜਚਣੀ ਨਹੀਂ ਸੀ। ਟਰੈਕਟਰ 4x4 ਆ ਨਾ ਨੋਵੋ। ਆਹ ਦੇਖੋ, ਆਹ ਫੋਟੋ ਰੈਡੀ ਹੋ ਗਈ ਹੈ ਜੀ, ਫੋਟੋ ਚੈੱਕ ਕਰ ਲਓ। ਆਹ ਟਰੈਕਟਰ 'ਤੇ ਸਿਸਟਮ ਚੜ੍ਹ ਚੁੱਕਾ ਵਾ ਬਾਈ ਨੂੰ ਹੁਣ ਆਪਾਂ ਦੁਕਾਨ 'ਤੇ ਭੇਜਣਾ। ਫੋਟੋ ਦੇਖੋ ਚੈੱਕ ਕਰਤੀ, ਇਹਨੂੰ ਹੁਣ ਆਪਾਂ ਦੁਕਾਨ 'ਤੇ ਭੇਜਣਾ ਆਪਣੀ ਸ਼ੋਅਰੂਮ 'ਤੇ, ਰੋਡ ਅਜੀਤਵਾਲ ਰੋਡ 'ਤੇ ਆ ਬਿਲਕੁਲ। ਹੁਣ ਜਾ ਕੇ ਤੇ ਜਿਹੜਾ ਐਂਪ ਵਗੈਰਾ ਲੱਗਣਾ ਉੱਥੇ ਲੱਗਣਾ, ਆਪਾਂ ਫਿਟਿੰਗ ਇੱਥੇ ਕਰਦੇ ਹਾਂ ਅਤੇ ਐਂਪ ਉਂਪ ਲਾ ਕੇ ਰੈਡੀ ਕਰਕੇ ਤੁਹਾਨੂੰ ਬਾਅਦ 'ਚ ਉਹਦੀ ਵੀਡੀਓ ਮੈਂ ਇੰਸਟਾਗ੍ਰਾਮ 'ਤੇ ਪਾਊਂਗਾ ਚੱਲਦੇ ਦੀ, ਅਤੇ ਉਹ ਤੁਸੀਂ ਚੈੱਕ ਕਰ ਲਿਓ। ਅਤੇ ਬੰਦਾ ਸਾਡਾ ਕਹਿੰਦਾ ਵੀ ਵੀਰੇ ਲਾ ਕੇ ਚਾਰ ਨਟ 'ਤੇ ਓਕੇ ਕਰ ਦਈਏ। ਫਿਰ ਹੁਣ ਅਸੀਂ ਵੀਰੇ ਅਸੀਂ ਚਾਰ ਵੂਫਰਾਂ ਵਾਲਾ ਫਰੰਟ 'ਤੇ ਤੁਹਾਨੂੰ ਦੱਸਿਆ ਸੀ 855 ਜਿਹੜਾ ਆਇਆ ਹੋਇਆ, ਹੁਣ ਮੈਂ ਉਹਦਾ ਬਲੋਗ ਪਾਊਂਗਾ ਕੱਲ੍ਹ ਨੂੰ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇੱਕ 855 ਹੋਰ ਆਇਆ ਹੋਇਆ, ਉਹ ਫੁੱਲ ਮੋਡੀਫਾਈ ਕਰਨਾ, ਉਹ 'ਤੇ ਸੀਲਿੰਗ ਸੂਲਿੰਗ ਸਾਰਾ ਕੁਛ ਉਹ ਕਰ ਦੇਣਾ ਜੀ। ਫਿਰ ਇੱਕ ਰਾਤ 855 ਇੱਕ ਹੋਰ ਆਇਆ ਵਾ ਜੀ, ਉਹ ਨੋਇਡਾ ਤੋਂ ਆਇਆ ਵਾ, ਉਹ ਵੀ ਫੁੱਲ ਮੋਡੀਫਾਈ ਕਰਨਾ, ਉਹਦੀ ਵੀ ਤੁਹਾਨੂੰ ਵੀਡੀਓ ਪਾਊਂਗਾ। ਜਿੰਨੇ ਜਿੰਨਾ ਕੰਮ ਹੋਇਆ ਉਨੀ ਉਨੀ ਵੀਡੀਓ ਪਾਇਆ ਕਰੂੰਗਾ, ਕਿਉਂਕਿ ਪਹਿਲੀ ਵਾਰੀ ਇਹੋ ਜਿਹਾ ਕੋਈ ਕਰਨ ਲੱਗੇ, ਵੀਡੀਓ ਵਗੈਰਾ ਪਾਉਣ ਲੱਗੇ। ਗਲਤੀ ਫਲਤੀ ਮਾਫ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਪੇਜ ਨੂੰ ਕਰ ਲਿਆ ਕਰੋ ਸਬਸਕ੍ਰਾਈਬ, ਅਤੇ ਨਵੀਂ ਤੋਂ ਨਵੀਆਂ ਵੀਡੀਓ ਦੇਖਣ ਲਈ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਵੀ ਆਪਾਂ ਨਵੀਂ ਤੋਂ ਨਵੀਂ ਚੀਜ਼ ਦਿਖਾਈਏ। ਅਤੇ ਬਾਕੀ ਤੁਸੀਂ ਦੱਸੋ ਤੁਹਾਨੂੰ ਲੁੱਕ ਕਿਵੇਂ ਲੱਗੀ ਵੀਰੇ ਦਾ ਜਿਹੜਾ ਟਰੈਕਟਰ ਉਹ ਤਾਂ ਹੋ ਗਿਆ ਖੁਸ਼। ਉਹਦੇ ਭਰਾ ਨੇ ਬਾਹਰੋਂ ਵੀਡੀਓ ਕਾਲ ਕਰਕੇ ਚੈੱਕ ਕਰੀ ਜਾਂਦਾ, ਕਹਿੰਦਾ ਵੀਰਾ ਕਹਿੰਦਾ ਸਿਰਾ ਲੱਗ ਗਿਆ ਜਮਾਂ।
ਕਿਉਂਕਿ ਇਹਦੇ 'ਚ ਗੋਲ ਪੇਟੀ ਬਣਾਉਣੀ ਸੀ, ਗੋਲ ਪੇਟੀ ਇਹਦੇ 'ਚ ਜੱਜਣੀ ਨਹੀਂ ਸੀ। ਉਹ ਟਰੈਕਟਰ ਬਾਹਲਾ ਵੱਡਾ ਵਾ ਅਤੇ ਵਿੱਚ ਇਹਦੇ ਕੱਟ ਕੁੱਟ ਜੇ ਕਰਕੇ ਪੇਟੀ ਜੱਜਦੀ ਨਹੀਂ ਸੀ। ਓਕੇ ਵੀਰ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਕੋਈ ਵੀ ਕੋਈ ਗਲਤੀ ਫਲਤੀ ਮਾਫ ਕਰ ਦਿਆ ਕਰੋ ਅਤੇ ਮਾੜਾ ਜਿਹਾ ਮੇਰੇ ਭਰਾ ਨੂੰ ਨਿਗਾਹ ਰੱਖਿਆ ਕਰੋ, ਕਮੈਂਟ ਵਗੈਰਾ ਕਰ ਦਿਆ ਕਰੋ। ਆ ਫਾਈਨਲ ਲੁੱਕ ਟਰੈਕਟਰ ਦੀ ਇਹ ਬਣ ਗਈ ਹੈ ਜੀ। ਠੀਕ ਹੈ ਜੀ, ਹੁਣ ਵੀਰੇ ਹੁਣੇ ਚੱਲੇ ਉੱਧਰ, ਮਾਰ ਲਿਆ ਗੇਅਰ ਇਹਨਾਂ ਨੇ ਅਤੇ ਵੀਰੇ ਹੁਣੇ ਕਹਿੰਦੇ ਓਕੇ, ਅਤੇ ਮੈਂ ਕਿਹਾ ਜੀ ਚੱਲੋ, ਅਸੀਂ ਹੁਣ ਗਾਂਹ ਵਾਲਾ ਟਰੈਕਟਰ ਦਾ ਕੰਮ ਸ਼ੁਰੂ ਕਰ ਦਈਏ। ਤੁਹਾਨੂੰ ਫਿਰ ਅਗਲੇ ਵਲੋਗ 'ਚ ਗਾਂਹ ਵਾਲਾ 849 ਦਾ ਜਿਹੜਾ ਟੋਟਲ ਬਣਾਇਆ ਆਪਾਂ ਚਾਰ ਵੂਫਰ ਵਾਲਾ, ਬਹੁਤ ਧਾਕੜ ਸਿਸਟਮ, ਉਹਦੀ ਵੀਡੀਓ ਚੈੱਕ ਕਰਾਵਾਂਗੇ। ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਓਕੇ ਜੀ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਸਬਸਕ੍ਰਾਈਬ ਕਰ ਲਓ ਪੇਜ ਨੂੰ, ਠੀਕ ਹੈ ਜੀ। ਓਕੇ ਵੀਰੇ ਜੀ।